ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਿਸਾਨ ਮੇਲੇ ਜਿਹੜੇ PAU Ludhiana ਦੇ, ਉਹ ਚੱਲ ਰਹੇ ਆ। ਅੱਜ ਤੇ ਕੱਲ੍ਹ ਜਿਹੜਾ ਹੈਗਾ ਮੇਨ ਕੈਂਪਸ ਦੇ ਵਿੱਚ ਲੁਧਿਆਣੇ ਕਿਸਾਨ ਮੇਲਾ PAU Ludhiana ਦਾ ਕਰਵਾਇਆ ਜਾ ਰਿਹਾ ਅਤੇ ਕਿਸਾਨ ਵੀਰ ਵੱਖ-ਵੱਖ ਫਸਲਾਂ, ਜਿਹਦੇ ਵਿੱਚ ਕਣਕ ਹੈ, ਛੋਲੇ, ਸਰ੍ਹੋਂ, ਜੌਂ, ਸਬਜ਼ੀਆਂ, ਫਲ, ਇਹਨਾਂ ਬਾਰੇ ਤਕਨੀਕੀ ਜਾਣਕਾਰੀ ਕਿਸਾਨ ਵੀਰ ਲੈ ਰਹੇ ਆ। ਬੀਜਾਂ ਬਾਰੇ, ਕਾਸ਼ਤਕਾਰੀ ਢੰਗਾਂ ਬਾਰੇ, ਮਸ਼ੀਨਰੀ ਜਿਹੜੀ ਹੈਗੀ ਹੈ ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਬਾਰੇ, ਉਹਦੇ ਬਾਰੇ ਜਾਣਕਾਰੀ ਲੈ ਰਹੇ ਆ। ਵੱਖ-ਵੱਖ ਸਟਾਲਾਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ। ਇਹਦੇ ਵਿੱਚ ਕਣਕ ਦੀ ਬੀਜ ਪ੍ਰਤੀ ਕਿਸਾਨ ਵੀਰਾਂ ਦੀ ਹਰ ਸਾਲ ਦੀ ਤਰ੍ਹਾਂ ਬੜੀ ਖਿੱਚ ਹੈ। ਇਸ ਵਾਰ ਨਵਾਂ ਜਿਹੜਾ ਪਿਛਲੇ ਸਾਲਾਂ ਤੋਂ ਟਰਾਇਲ ਦੇ ਵਿੱਚ ਚੱਲ ਰਿਹਾ ਸੀ, MOU sign ਹੋਏ ਹੋਏ ਸੀ, ਬੀਜ ਮਲਟੀਪਲਾਈ ਕੀਤਾ ਜਾ ਰਿਹਾ ਸੀ PAU Ludhiana ਵੱਲੋਂ, ਅਤੇ ਇਸ ਵਾਰ ਬੀਜ ਆ ਜਿਹੜਾ ਉਹ ਵੰਡਿਆ ਜਾ ਰਿਹਾ ਵੱਡੇ ਪੱਧਰ 'ਤੇ PBW 872 ਕਿਸਮ ਦਾ, ਕਿਉਂਕਿ ਇਹ ਤੋਂ ਪਹਿਲਾਂ PBW 826 ਆ, ਉਹਨੇ ਬੜੀ ਸ਼ਾਨਦਾਰ ਪਰਫੋਰਮੈਂਸ ਦਿੱਤੀ ਹੈ। ਉਹਦਾ ਬੀਜ ਵੀ ਕਿਸਾਨ ਵੀਰ ਖਰੀਦ ਰਹੇ ਆ। ਵੱਖ-ਵੱਖ ਕੁਆਲਿਟੀ ਪੱਖੋਂ ਜੇ ਆਪਾਂ ਕਹਿ ਲਈਏ, ਜਿਹਦੇ ਵਿੱਚ ਪੰਜਾਬ 'ਚ ਪਾਤੀ ਨੰਬਰ 1 ਕਿਸਮ ਹੈ, ਜ਼ਿੰਕ 1 ਵਰਾਇਟੀ ਹੈ ਅਤੇ ਹੋਰ ਕਿਸਮਾਂ ਕਿਸਾਨ ਵੀਰ ਖਰੀਦ ਰਹੇ। ਅਤੇ PBW 872 ਪ੍ਰਤੀ ਜਿਹੜਾ ਹੈਗਾ ਕਿਸਾਨ ਵੀਰਾਂ ਦੀ ਇੰਨੀ ਜ਼ਿਆਦਾ ਖਿੱਚ ਹੈ ਕਿ ਲੰਬੀਆਂ ਲੰਬੀਆਂ ਲਾਈਨਾਂ ਲਾ ਕੇ ਕਿਸਾਨ ਵੀਰ ਜਿਹੜੇ ਹੈਗੇ ਕਣਕ ਦਾ ਬੀਜ ਖਰੀਦ ਰਹੇ ਆ, ਜਿਹਦੇ ਵਿੱਚ 20 ਕਿੱਲੋ ਅਤੇ 40 ਕਿੱਲੋ ਦੀ ਪੈਕਿੰਗ ਮਿਲ ਰਹੀ ਹੈ 1250 ਦੀ ਅਤੇ 2500 ਦੀ। 20 ਕਿੱਲੋ ਦੀ 1250 ਅਤੇ 2500 ਦੀ ਜਿਹੜੀ 40 ਕਿੱਲੋ ਦੀ ਪੈਕਿੰਗ ਆ ਹੈ। ਕਿਸਾਨ ਵੀਰਾਂ 'ਚ ਬੜਾ ਉਤਸ਼ਾਹ। ਤੁਸੀਂ ਕਿਸਾਨ ਵੀਰੋ ਕਿਰਪਾ ਕਰਕੇ ਜ਼ਰੂਰ ਦੱਸਿਓ ਕਿਹੜੀ ਕਿਸਮ ਤੁਸੀਂ ਕਣਕ ਦੀ ਬਿਜਾਈ ਕਰਨੀ ਆ। ਜਿਹੜੇ ਜਿਹੜੇ ਕਿਸਾਨ ਵੀਰ ਮੇਲੇ 'ਤੇ ਪਹੁੰਚੇ ਆ, ਉਹ ਜ਼ਰੂਰ ਜਾਣਕਾਰੀ ਦਿਆ ਜੇ ਤੁਸੀਂ ਕਿਹੜੀ ਕਿਸਮ ਦਾ ਜਿਹੜਾ ਬੀਜ ਖਰੀਦਿਆ, ਕਿਉਂਕਿ ਇਸ ਵਾਰ PBW 826 ਅਤੇ PBW 872 ਇਹਦੇ ਪ੍ਰਤੀ ਕਿਸਾਨ ਵੀਰਾਂ 'ਚ ਪੂਰਨ ਉਤਸ਼ਾਹ। ਵੱਡੇ ਪੱਧਰ 'ਤੇ ਜਿਹੜੀ ਕਿਸਮ ਦੀ ਇਹਦੀ ਬਿਜਾਈ ਹੋਣੀ ਆ, ਕਿਉਂਕਿ ਜਿਹੜੀ PBW 872 ਆ, ਉਹਦੇ ਵੀ ਕਾਸ਼ਤਕਾਰੀ ਢੰਗ ਹੈ PBW 826 ਦੀ ਤਰ੍ਹਾਂ, ਉਨੀ ਖਾਦ ਵਗੈਰਾ ਪੈਂਦੀ ਹੈ। ਕੱਦ ਇਹਦਾ 100 ਸੈਂਟੀਮੀਟਰ, 152 ਕੁ ਦਿਨ 'ਚ ਪੱਕ ਕੇ ਤਿਆਰ ਹੋ ਜਾਂਦੀ। ਮੋਟਾ ਦਾਣਾ, ਵਜਨਦਾਰ ਦਾਣਾ ਹੁੰਦਾ ਇਹਦਾ ਅਤੇ ਬਹੁਤ ਸ਼ਾਨਦਾਰ ਝਾੜ ਦੀ ਸਮਰੱਥਾ ਹੈ। 24.5 ਕੁਇੰਟਲ ਪ੍ਰਤੀ ਏਕੜ ਔਸਤ ਝਾੜ ਹੈ। ਅਤੇ ਕਿਸਾਨ ਵੀਰ ਜਿਹੜੇ ਹੈਗੇ, ਕਿਉਂਕਿ ਇਹਦਾ ਪੋਟੈਂਸ਼ੀਅਲ ਆ 70-72 ਮਣ ਤੱਕ ਦਾ ਪੋਟੈਂਸ਼ੀਅਲ ਹੈ, ਮਤਲਬ 28-29 ਕੁਇੰਟਲ ਤੱਕ ਦਾ। ਅਤੇ ਕਿਸਾਨ ਵੀਰਾਂ ਦੇ ਵਿੱਚ ਬੜਾ ਉਤਸ਼ਾਹ। ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਬੀਜ ਤੁਸੀਂ ਜਿਹੜਾ ਖਰੀਦਣਾ PAU Ludhiana ਤੋਂ ਖਰੀਦੋ। ਇਹ ਤੋਂ ਬਾਅਦ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਤੇ ਬੀਜ ਆ ਜਿਹੜਾ ਉਹ ਵੀ ਤੁਹਾਨੂੰ ਮਿਲੂਗਾ, ਉਹ ਵੀ ਤੁਸੀਂ ਖਰੀਦ ਸਕਦੇ ਆ। ਕਾਸ਼ਤਕਾਰੀ ਢੰਗਾਂ ਦੇ ਵਿੱਚ ਤੁਸੀਂ ਇੱਕ ਤਾਂ ਸਭ ਤੋਂ ਪਹਿਲਾਂ ਬਿਜਾਈ ਦਾ ਸਮਾਂ ਬੜਾ ਧਿਆਨ 'ਚ ਰੱਖਣਾ ਹੁਣ, ਕਿਉਂਕਿ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ ਆ ਆਉਣ ਵਾਲੇ ਦਿਨਾਂ 'ਚ, ਬੜੀ ਮਤਲਬ ਵੱਡੇ ਪੱਧਰ 'ਤੇ ਕਟਾਈ ਸ਼ੁਰੂ ਹੋ ਜਾਣੀ ਜਿਹੜਾ ਝੋਨਾ, ਕਿਉਂਕਿ ਇਕੱਠੀਆਂ ਲਵਾਈ ਦੀਆਂ ਤਰੀਕਾਂ ਸੀਗੀਆਂ।
ਅਤੇ ਇਹ ਤੋਂ ਬਾਅਦ ਜਿਹੜੀ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ। ਪਰ ਕਣਕ ਦੀ ਬਿਜਾਈ ਦੇ ਵਿੱਚ ਆਪਾਂ ਕਾਹਲੀ ਨਹੀਂ ਕਰਨੀ, ਮੌਸਮ ਨੂੰ ਬੜਾ ਧਿਆਨ ਦੇ ਵਿੱਚ ਰੱਖਦੇ ਹੋਏ ਬਿਜਾਈ ਦੀਆਂ ਤਰੀਕਾਂ ਆਪਾਂ ਆਪਦੀਆਂ ਤੈਅ ਕਰਨੀਆਂ ਨੇ। ਚਾਹੇ ਤੁਹਾਡੇ ਕੋਲ ਵੱਧ ਰਕਬਾ, ਚਾਹੇ ਘੱਟ ਰਕਬਾ, ਉਹਦੇ ਅਨੁਸਾਰ ਹੀ ਆਪਾਂ ਖੇਤ ਦੀ ਤਿਆਰੀ ਕਰਕੇ ਫਸਲੀ ਰਹਿੰਦ ਖੂੰਹਦ ਨੂੰ ਖੇਤ ਦੇ ਵਿੱਚ ਵਾਹ ਕੇ, ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵੀ ਆਪਾਂ ਧਿਆਨ 'ਚ ਰੱਖਦੇ ਹੋਏ ਫਸਲੀ ਰਹਿੰਦ ਖੂੰਹਦ ਸਾਰੀ ਜਿਹੜੀ ਜ਼ਮੀਨ ਦੇ ਵਿੱਚ ਵਾਹ ਕੇ, ਚਾਹੇ ਤੁਸੀਂ super seeder, happy seeder, zero drill, rotavator, ਕਿਸੇ ਵੀ ਢੰਗ ਨਾਲ ਜਿਹੜੀ ਤੁਸੀਂ ਕਣਕ ਦੀ ਬਿਜਾਈ ਆ ਉਹ ਕਰਨੀ ਆ, ਕੋਸ਼ਿਸ਼ ਕਰੋ ਫਸਲੀ ਰਹਿੰਦ ਖੂੰਹਦ ਵਿੱਚ ਵਾਹੀਏ। ਬੀਜ ਦੀ ਜਿਹੜੀ ਜਦੋਂ ਬਿਜਾਈ ਸਮੇਂ ਗਿੱਲ ਖੇਤ ਦੇ ਵਿੱਚ ਪ੍ਰੋਪਰ ਹੋਣੀ ਚਾਹੀਦੀ ਆ, ਖੇਤ ਖੁਸ਼ਕ ਨਾ ਹੋਵੇ। ਇਸ ਤੋਂ ਇਲਾਵਾ ਹੋਰ ਜਾਣਕਾਰੀ ਜਿਹੜੀ ਹੈਗੀ ਜਿਹੜੇ ਨਵੇਂ ਢੰਗ ਤਰੀਕਿਆਂ ਬਾਰੇ, ਉਹ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਕਿਰਪਾ ਕਰਕੇ ਥੱਲੇ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੀ ਕਿਸਮ ਦੀ ਬਿਜਾਂਦ ਕਣਕ ਦੀ ਕਰ ਰਹੇ ਆ ਅਤੇ PAU Ludhiana ਤੋਂ ਤੁਸੀਂ ਕਿਹੜਾ ਬੀਜ ਖਰੀਦਿਆ ਅਤੇ ਕਿਹੜੀ ਜਾਣਕਾਰੀ ਤੁਸੀਂ ਤਕਨੀਕੀ ਜਾਣਕਾਰੀ ਨਵੀਂ ਹਾਸਲ ਕੀਤੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।